ਜੈ ਵਾਲਮੀਕੀ, ਜੈ ਭੀਮ ਦੋਸਤੋ। ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਦੇ ਵਿੱਚ, ਡਾਕਟਰ ਅਰੁਣ ਸਿੱਧੂ ਜੀ ਹੁਣਾਂ ਦੇ ਕੋਲ ਆਪਾਂ ਬੈਠੇ ਹਾਂ। ਸੋ ਆਪ ਸਭ ਨੂੰ ਪਤਾ ਹੀ ਹੈ ਕਿ SC ST ਐਟਰੋਸਿਟੀ ਐਕਟ ਦੇ ਵਿਸ਼ੇ ਦੇ ਵਿੱਚ 30 ਤਰੀਕ ਨੂੰ ਅੰਬੇਦਕਰ ਭਵਨ ਦੇ ਵਿੱਚ ਵੀ ਮੀਟਿੰਗ ਹੋਈ ਸੀ ਔਰ ਸਰਕਾਰ ਵੱਲੋਂ ਜਿਹੜਾ SC ST ਐਟਰੋਸਿਟੀ ਕਮਜ਼ੋਰ ਕੀਤਾ ਜਾ ਰਿਹਾ ਸੀ, ਪੰਜਾਬ ਪੱਧਰੀ ਇੱਕ ਮੀਟਿੰਗ ਹੋਈ ਸੀ ਔਰ DC ਸਾਹਿਬਾਨ ਨੂੰ ਜਿਹੜਾ ਮੈਮੋਰੰਡਮ ਦੇਣੇ ਸੀ, ਉਸ ਬਾਰੇ 'ਚ ਅੱਜ ਆਪਾਂ ਗੱਲਬਾਤ ਕਰਦੇ ਹਾਂ ਕਿ ਸਰਕਾਰ ਦੀਆਂ ਨਲਾਇਕੀਆਂ ਜਾਂ ਸਰਕਾਰ ਵੱਲੋਂ ਜਿਹੜੇ SC ST ਜਿਹੜੇ ਸਮਾਜ ਦੇ ਜਿਹੜੇ ਹੱਕ ਅਧਿਕਾਰ ਆ, ਉਹਨਾਂ ਨੂੰ ਕਮਜ਼ੋਰ ਕੀਤਾ ਜਾ ਰਿਹਾ, ਚਾਹੇ ਉਹ ਐਜੂਕੇਸ਼ਨ ਦੀ ਗੱਲ ਹੋਵੇ, ਚਾਹੇ ਉਹ ਹੱਕਾਂ ਅਧਿਕਾਰਾਂ ਦੀ ਗੱਲ ਹੋਵੇ, ਚਾਹੇ ਉਹ ਕਾਨੂੰਨੀ ਲੜਾਈ ਦੀ ਗੱਲ ਹੋਵੇ। ਸੋ ਸਰ ਜੀ ਹੁਣਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਸ ਵਿਸ਼ੇ ਤੇ ਕੀ ਕਾਰਵਾਈ ਹੋਈ ਸੀ ਔਰ ਜਿਹੜਾ ਮੈਡਮ ਜੀ ਹੁਣਾਂ ਨੇ ਆਸ਼ਵਾਸਨ ਦਵਾਇਆ ਸੀ ਕਿ ਜਿਹੜਾ ਤੁਹਾਡੀ ਮੰਗ ਸੀ ਉਹਨੂੰ ਪੂਰੀ ਕੀਤਾ ਜਾਊਗਾ 15 ਅਗਸਤ ਤੋਂ ਪਹਿਲਾਂ ਪਹਿਲਾਂ, ਉਸ ਬਾਰੇ 'ਚ ਵੀ ਆਪਾਂ ਗੱਲਬਾਤ ਕਰਦੇ ਹਾਂ। ਸਰ ਜੀ, ਜੈ ਵਾਲਮੀਕੀ ਜੀ।
ਹਰ ਹਰ ਵਾਲਮੀਕ, ਸੱਤਿਆਮੇਵ ਜਯਤੇ। ਸਭ ਤੋਂ ਪਹਿਲਾਂ ਤੁਹਾਡੇ Dravid channel ਨੂੰ ਮੇਰਾ ਧੰਨਵਾਦ ਜੋ ਕਿ ਤੁਸੀਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਆਮ ਪਬਲਿਕ ਤੱਕ ਜੋ SC ST act ਔਰ ਐਟਰੋਸਿਟੀ ਬਾਰੇ ਲੋਕਾਂ ਤੱਕ ਜਾਣਕਾਰੀ ਪਹੁੰਚ ਸਕੇ। ਧੰਨਵਾਦ।
ਜੀ ਸਰ ਜੀ, ਜਿਹੜਾ 30 ਤਰੀਕ ਨੂੰ ਜਿਹੜੀ ਅੰਬੇਦਕਰ ਭਵਨ ਦੇ ਵਿੱਚ ਮੀਟਿੰਗ ਹੋਈ ਸੀ, ਉਸ ਦੇ ਬਾਰੇ 'ਚ ਤੁਹਾਡਾ ਕੀ ਕਹਿਣਾ ਜੀ? ਉਸ ਮੀਟਿੰਗ ਦਾ ਕੀ ਰਿਜ਼ਲਟ ਰਿਹਾ? ਜਿਹੜਾ 5 ਤਰੀਕ ਨੂੰ ਜਿਹੜਾ DC ਸਾਹਿਬਾਨ ਨੂੰ ਮੈਮੋਰੰਡਮ ਦੇਣੇ ਸੀਗੇ, ਉਸ ਬਾਰੇ 'ਚ ਸਾਰੀ ਜਾਣਕਾਰੀ ਜ਼ਰੂਰ ਦੱਸਿਓ ਦਰਸ਼ਕਾਂ ਨੂੰ ਕਿ ਉਹ ਹੋਇਆ ਕੀ ਸੀ ਤੇ ਉਹਦਾ ਰਿਜ਼ਲਟ ਹੁਣ ਤੱਕ ਕੀ ਰਿਹਾ।
ਅੰਬੇਡਕਰ ਭਵਨ ਦੇ ਵਿੱਚ ਕਾਫੀ ਮੀਟਿੰਗਾਂ ਹੋਈਆਂ, ਪਰ ਜਿਹੜੀ 28 ਤਰੀਕ ਵਾਲੀ ਮੀਟਿੰਗ ਹੋਈ ਸੀ, ਉਹ ਹੋਈ ਸੀ ਬਹੁਤ ਜ਼ਿਆਦਾ, ਪੰਜਾਬ ਪੱਧਰ 'ਤੇ ਕਾਫੀ ਲੋਕ ਆਏ ਸੀ। ਉਹਦੇ 'ਚ ਅਸੀਂ ਫੈਸਲਾ ਲਿੱਤਾ ਸੀ ਕਿ ਅਸੀਂ 5 ਤਰੀਕ ਨੂੰ DC ਦੇ ਮਾਧਿਅਮ ਰਾਹੀਂ ਅਸੀਂ CM ਸਾਹਿਬ ਨੂੰ ਮੈਮੋਰੰਡਮ ਦਾਂਗੇ। ਜੀ। ਤੇ ਉਹ ਫੈਸਲਾ ਜਦੋਂ ਤੈਅ ਹੋ ਗਿਆ ਤੇ ਉਹਦੀ ਜ਼ੋਰਾਂ ਸ਼ੋਰਾਂ ਨਾਲ ਤਿਆਰੀ ਵੀ ਹੋ ਗਈ ਔਰ ਲੋਕਾਂ ਤੱਕ ਮੈਸੇਜ ਪਹੁੰਚ ਗਿਆ, ਸਾਰੇ ਲੋਕ ਤਿਆਰ ਹੋ ਗਏ। ਪਰ ਸਰਕਾਰ ਨੇ ਕੀ ਕੀਤਾ ਕਿ 4 ਤਰੀਕ ਨੂੰ ਸਾਡੇ ਕੁਝ ਮੈਂਬਰਾਂ ਨੂੰ ਫੋਨ ਆ ਗਿਆ ਕਿ ਤੁਸੀਂ ਇਹ 5 ਤਰੀਕ ਨੂੰ ਮੈਮੋਰੰਡਮ ਨਾ ਦਿਓ, ਜੋ ਤੁਸੀਂ ਮੰਗ ਪੱਤਰ ਦੇਣਾ ਸਿੱਧਾ ਮੈਨੂੰ ਆ ਕੇ ਮਿਲੋ। ਬਲਜੀਤ ਕੌਰ ਮੈਡਮ ਜਿਹੜੇ ਕੈਬਨਿਟ ਮਿਨਿਸਟਰ ਨੇ ਆਪਣਾ ਸੋਸ਼ਲ ਵੈਲਫੇਅਰ ਦੇ, ਉਹਨਾਂ ਦਾ ਫੋਨ ਆ ਗਿਆ ਸੀ ਸਾਡੇ ਕੁਝ ਮੈਂਬਰਾਂ ਨੂੰ। ਤੇ ਉਹ ਮੈਂਬਰਾਂ ਨੇ ਕਿਹਾ ਵੀ ਚਲੋ ਜੇ ਆਪਾਂ ਨੂੰ ਬਿਨਾਂ ਮੈਮੋਰੰਡਮ ਦਿੱਤੇ ਹੋਏ ਜੇ ਮੈਡਮ ਸਾਡੇ ਨਾਲ ਸਿੱਧੀ ਗੱਲ ਕਰਦੀ ਆ ਤੇ ਆਪਾਂ ਉਹ ਸਿੱਧਾ ਉੱਥੇ ਦੇ ਦਿੰਦੇ ਆ। ਤੇ ਸਾਡੇ ਕੁਝ ਸਾਥੀਆਂ ਨੇ ਇਤਰਾਜ਼ ਵੀ ਕੀਤਾ ਵੀ ਇਹ ਸਰਕਾਰ ਦੀ ਸ਼ਾਇਦ ਸ਼ਰਾਰਤ ਹੈ ਵੀ ਕਿਉਂਕਿ ਅਸੀਂ ਉਹਦੇ ਵਿੱਚ ਲਿਖਤਾ ਸੀ ਕਿ ਅਸੀਂ 14 ਤਰੀਕ ਤੱਕ ਤਾਂ ਅਲਟੀਮੇਟ ਦਿੰਦੇ ਆ, ਅਗਰ 14 ਤਰੀਕ ਤੱਕ ਸਾਡੀਆਂ ਮੰਗਾਂ ਨਾ ਪੂਰੀਆਂ ਹੋਈਆਂ ਤਾਂ ਅਸੀਂ 15 ਅਗਸਤ ਨੂੰ ਇਹ ਕਾਲਾ ਦਿਵਸ ਮਨਾਵਾਂਗੇ, ਆਜ਼ਾਦੀ ਦਿਨ ਨਹੀਂ ਮਨਾਵਾਂਗੇ। ਤਾਂ ਉਹ ਇੰਟੈਲੀਜੈਂਟ ਦੀ ਰਿਪੋਰਟ ਤੱਕ ਸਾਰਿਆਂ ਤੱਕ ਗੱਲ ਪਹੁੰਚ ਗਈ, ਸੋਸ਼ਲ ਮੀਡੀਆ ਰਾਹੀਂ ਤੱਕ ਪਹੁੰਚਣ ਕਰਕੇ ਤੇ ਮੈਡਮ ਨੇ ਸਾਨੂੰ ਫੋਨ ਕਰਤਾ। ਸਾਡੇ ਸਾਥੀ ਚਲੋ 5 ਤਰੀਕ ਨੂੰ ਅਸੀਂ ਪ੍ਰੋਗਰਾਮ ਕੈਂਸਲ ਕਰਕੇ ਮੈਡਮ ਨੂੰ ਮਿਲਣ ਦਾ ਉੱਥੇ ਚੰਡੀਗੜ੍ਹ ਚਲੇ ਗਏ। ਜੀ। ਚੰਡੀਗੜ੍ਹ ਜਾ ਕੇ ਅਸੀਂ ਮੈਡਮ ਨੂੰ ਆਪਣੀ ਜਿਹੜੀਆਂ ਮੰਗਾਂ ਸੀ ਉਹ ਸਾਰੀਆਂ ਦੱਸੀਆਂ ਵੀ ਆਹ ਮੰਗਾਂ ਨੇ, ਵੀ ਜਿਹੜਾ SC SC act ਆ, ਉਹ ਤਾਂ ਪੰਜਾਬ 'ਚ ਲਾਗੂ ਹੀ ਨਹੀਂ ਹੁੰਦਾ, ਕਿ ਵੀ ਜੇ ਸੈਂਟਰ ਵਾਲਾ ਵੀ ਨਹੀਂ ਹੁੰਦਾ, ਜਿਹੜਾ ਪੰਜਾਬ ਨੇ ਆਪਣਾ ਵੀ ਬਣਾਇਆ ਸੀ 2004 ਦੇ ਵਿੱਚ, ਤੇ ਉਹ ਵੀ ਨਹੀਂ ਹੁੰਦਾ। ਤੇ ਉਹ ਸਾਰਾ ਕੁਝ ਉਹਨਾਂ ਨੂੰ ਲਿਖਤੀ ਔਰ ਉਹਦੇ ਪ੍ਰਮਾਣਿਕ ਸਬੂਤ ਦਿੱਤੇ। ਔਰ ਜਿਹੜਾ 2004 ਦਾ ਜਿਹੜਾ ਸੀ SC SC act commission, ਉਹਦੇ ਵਿੱਚ ਜਿਹੜਾ ਉਹਨਾਂ ਨੇ ਬਦਲਾਅ ਕੀਤਾ ਸੀ 23 ਦੇ ਵਿੱਚ, ਉਹਦਾ ਵੀ ਅਸੀਂ ਇਤਰਾਜ਼ ਜ਼ਾਹਿਰ ਕੀਤਾ ਕਿ ਤੁਸੀਂ ਜਿਹੜੇ 10 ਮੈਂਬਰ ਸੀ ਉਹ ਪੰਜ ਕਰਤੇ, ਜਿਹੜਾ ਚੇਅਰਮੈਨ, ਵਾਈਸ ਚੇਅਰਮੈਨ ਤੇ ਸੀਨੀਅਰ ਵਾਈਸ ਚੇਅਰਮੈਨ ਦੀ ਤੁਸੀਂ ਪੋਸਟਾਂ ਖਤਮ ਕਰਤੀਆਂ, ਜਿਹੜੀ ਇਹਨਾਂ ਦੀ ਟਰਨਓਵਰ ਆ ਉਹ 3 ਸਾਲ ਦੀ ਕਰਤੀ ਤੇ ਇਹਨਾਂ ਦਾ ਜਿਹੜਾ ਰਿਟਾਇਰਮੈਂਟ ਹੈ ਉਹ ਤੁਸੀਂ 65 ਸਾਲ ਕਰਤੀ। ਉਹ ਸਾਰੀਆਂ ਜਦੋਂ ਅਸੀਂ ਗੱਲਾਂ ਦੱਸੀਆਂ ਤੇ ਉਹ ਮੈਡਮ ਨੇ ਕਿਹਾ ਵੀ ਚਲੋ ਜਿਹੜੀਆਂ ਵੀ ਤੁਹਾਡੀਆਂ ਮੰਗਾਂ ਨੇ, ਤੁਸੀਂ ਸਾਨੂੰ 15 ਅਗਸਤ ਤੱਕ ਦਾ ਟਾਈਮ ਦਿਓ, ਵੀ ਅਸੀਂ 15 ਅਗਸਤ ਤੱਕ ਬਿਜ਼ੀ ਹਾਂ, ਵੀ ਉਸ ਤੋਂ ਬਾਅਦ ਤੁਹਾਨੂੰ ਅਸੀਂ ਫੋਨ ਕਰਕੇ ਤੇ ਤੁਹਾਨੂੰ ਬੁਲਾ ਕੇ ਜਿਹੜੀਆਂ ਵੀ ਤੁਹਾਡੀਆਂ ਮੰਗਾਂ ਅੱਵਲ ਤਾਂ ਹੋ ਜਾਣਗੀਆਂ ਪੂਰੀਆਂ, ਜੇ ਕੋਈ ਰਹਿ ਜਾਏਗੀ ਤਾਂ ਤੁਹਾਡੇ ਉਹਦੇ ਬਾਰੇ ਬਹਿ ਕੇ ਗੱਲ ਕੀਤੀ ਜਾਏਗੀ। ਤੇ ਅੱਜ ਦੇਖ ਲਓ ਕਿ 30 ਅਗਸਤ ਹੋ ਗਈ ਹੈ, 15 ਦਾ ਟਾਈਮ ਸੀ, 15 ਦਿਨ ਉੱਤੇ ਹੋ ਗਏ ਆ, ਨਾ ਤਾਂ ਸਾਨੂੰ ਕੋਈ ਫੋਨ ਆਇਆ। ਤੇ ਜੇ ਅਸੀਂ ਉੱਥੇ ਫੋਨ ਉਹਨਾਂ ਦੇ ਪੀਏ ਨੂੰ ਕੀਤਾ ਵੀ ਹੈ ਤਾਂ ਉਹ ਕਹਿੰਦੇ ਵੀ ਸਾਡੇ ਮੈਡਮ ਬਿਜ਼ੀ ਆ, ਕੋਈ ਨਹੀਂ, ਅਸੀਂ ਉਹਨਾਂ ਨੂੰ ਦੱਸ ਦਿਆਂਗੇ ਤੇ ਜਦੋਂ ਮੈਡਮ ਟਾਈਮ ਦੇਗੀ ਤਾਂ ਤੁਹਾਨੂੰ ਮਿਲਾ ਦਿਆਂਗੇ। ਤੇ ਜਿੱਥੇ ਤੱਕ ਸਾਨੂੰ ਲੱਗਦਾ ਵੀ ਇਹ ਸਾਡੇ ਨਾਲ ਧੱਕਾ ਹੀ ਹੋਇਆ।
ਨਹੀਂ ਤਾਂ ਤੁਸੀਂ ਹੁਣ ਮੰਨ ਲਓ ਜਿਸ ਤਰੀਕੇ ਨਾਲ ਤੁਹਾਡਾ ਕਹਿਣਾ ਆ ਕਿ ਸਰਕਾਰ ਨੇ ਇੱਕ ਤੁਹਾਨੂੰ ਗੁੰਮਰਾਹ ਕਰਕੇ, ਇੱਕ ਤੁਹਾਨੂੰ ਲਾਰਾ ਲਾ ਕੇ ਜਿਹੜਾ ਉਹ ਆਪਣਾ ਜਿਹੜਾ ਸੰਘਰਸ਼ ਜਿਹੜਾ ਤੁਸੀਂ ਖੜਾ ਕੀਤਾ ਸੀ ਪੂਰੇ ਪੰਜਾਬ ਲੈਵਲ ਦਾ, ਉਹਨੂੰ ਜਿਹੜਾ ਇੱਕ ਡਿਸਮਿਸ ਕਰ ਦਿੱਤਾ। ਪਰ ਹੁਣ ਤੁਸੀਂ ਇਸ ਤੋਂ ਬਾਅਦ ਕੀ ਕਰਨਾ ਚਾਹੁੰਦੇ? ਇਸ ਤੋਂ ਬਾਅਦ ਤੁਸੀਂ ਕੀ ਕਾਰਵਾਈ ਕਰਨਾ ਚਾਹੁੰਦੇ ਹੋ? ਪੂਰੇ ਪੰਜਾਬ ਦੇ ਵਿੱਚ ਤੁਸੀਂ ਸਮਾਜ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਸਮਾਜ ਅੱਗੇ ਵੀ ਤੇ ਸਰਕਾਰ ਅੱਗੇ ਵੀ ਇਹੀ ਮੰਗ ਕਰਾਂਗਾ ਵੀ ਹੁਣ ਜਿਹੜਾ ਆਉਣ ਵਾਲਾ ਸੈਸ਼ਨ ਆ, ਉਹਦੇ ਵਿੱਚ ਸਰਕਾਰ ਚਾਹਵੇ ਤਾਂ ਉਹ ਜਿਹੜਾ ਬਿੱਲ 2004 ਵਾਲਾ, ਜਿਹੜਾ 23 ਦੇ ਵਿੱਚ ਉਹਨਾਂ ਨੇ ਨੋਟੀਫਿਕੇਸ਼ਨ ਕੀਤਾ ਜਾਂ ਬਿੱਲ ਲਿਆਂਦਾ, ਉਹਨੂੰ ਸੋਧ ਦੁਬਾਰਾ ਕਰਨ ਤੇ ਐਸਸੀਆਂ ਨੂੰ ਹੱਕ ਦੇਣ, ਕਿਉਂਕਿ ਪੂਰੇ ਭਾਰਤ ਦੇ ਵਿੱਚ ਸਭ ਤੋਂ ਅਗਰ ਵੱਧ ਐਸਸੀ ਹੈ ਤਾਂ ਪੰਜਾਬ ਵਿੱਚ ਹੈ। ਅਗਰ 2011 ਦੀ ਮਰਦਮਸ਼ੁਮਾਰੀ ਦੇ ਵਿੱਚ 32% ਸੀ ਤੇ 2021 ਦੇ ਵਿੱਚ ਕਰੋਨਾ ਕਰਕੇ ਮਰਦਮਸ਼ੁਮਾਰੀ ਹੋਈ ਨਹੀਂ। ਅਗਰ ਅੱਜ ਅਸੀਂ ਐਸਟੀਮੇਟ ਲਾਈਏ ਤਾਂ ਸਾਡੀ 35 ਤੋਂ 36 ਮਰਦਮਸ਼ੁਮਾਰੀ ਬਣਦੀ ਹੈ। ਅਗਰ 3 ਕਰੋੜ ਦੀ ਆਬਾਦੀ ਦੇ ਹਿਸਾਬ ਨਾਲ ਸਾਡੇ 90-92 ਕਰੋੜ ਸਾਡੇ ਐਸਸੀ ਭਾਈਚਾਰੇ ਬਣਦਾ। ਤੇ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਇਹ ਐਸਸੀਆਂ ਤੇ ਅੱਤਿਆਚਾਰ ਹੋ ਰਿਹਾ, ਇਹ ਨਾ ਕੀਤਾ ਜਾਵੇ ਤੇ ਜਿਹੜਾ ਸੈਂਟਰ ਵਾਲਾ ਵੀ ਜਿਹੜਾ ਬਿੱਲ ਅਮੈਂਡਮੈਂਟ ਹੋਇਆ ਸੀ 2018 ਦਾ, ਉਹਨੂੰ ਵੀ ਲਾਗੂ ਕੀਤਾ ਜਾਵੇ। ਤੇ ਅਗਰ ਜੇ ਨਹੀਂ ਲਾਗੂ ਕਰਦੇ ਤਾਂ ਅਸੀਂ ਇਹ ਦੁਬਾਰਾ ਸੰਘਰਸ਼ ਕਰਾਂਗੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਜਿਹੜਾ 90 ਲੱਖ ਜਿਹੜੇ ਸਾਡੇ ਪੰਜਾਬ ਵਿੱਚ ਹੀ ਐਸਸੀ ਭਾਈਚਾਰਾ ਹੈਗਾ, ਉਹਨਾਂ ਤੇ ਜਿਹੜਾ ਅੱਤਿਆਚਾਰ ਹੋ ਰਿਹਾ, ਅਸੀਂ ਤਾਂ ਨਹੀਂ ਹੋਣ ਦਿਆਂਗੇ।
ਜੀ, ਤੇ ਸਰ, ਜਿਵੇਂ ਤੁਸੀਂ ਕਿਹਾ ਕਿ ਹੁਣ ਸੈਸ਼ਨ ਹੋਣ ਵਾਲਾ, ਉਸ ਦੇ ਵਿੱਚ 12.5% ਵੀ ਜਿਹੜਾ ਸੈਂਟਰ, ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਆਇਆ ਸੀ, 12.5% ਨੂੰ ਜਿਹੜਾ ਆ ਲਾਗੂ ਕੀਤਾ ਜਾ ਸਕਦਾ। ਪੰਜਾਬ ਸਰਕਾਰ ਕੋਲੋਂ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਜਾਂ ਐਸਸੀ ਸਮਾਜ ਕੀ ਡਿਮਾਂਡ ਕਰਦਾ ਕਿ ਉਹਨੂੰ ਲਾਗੂ ਕਰਵਾਉਣ ਦੇ ਲਈ ਵੀ ਸੈਸ਼ਨ ਦੇ ਵਿੱਚ ਮੰਗ ਰੱਖੀ ਜਾਊਗੀ?
ਦੇਖੋ ਜੀ, ਇਹ ਤਾਂ ਸਰਕਾਰ ਨੂੰ ਆਪੇ ਹੀ ਚਾਹੀਦਾ। ਜਦ ਸੁਪਰੀਮ ਕੋਰਟ ਦਾ ਫੈਸਲਾ ਆ ਗਿਆ, ਜਦ ਸੁਪਰੀਮ ਕੋਰਟ ਨੇ ਮੰਨ ਹੀ ਲਿਆ ਵੀ ਇਹ 12.5% ਮਜ਼੍ਹਬੀਆਂ ਤੇ ਵਾਲਮੀਕਾਂ ਨੂੰ ਦਿੱਤਾ ਜਾਵੇ, ਤਾਂ ਇਹਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਚਾਹੀਦੀ। ਇਹ ਤਾਂ ਸਰਕਾਰ ਨੂੰ ਆਪਣੇ ਆਪ ਹੀ ਇਮੀਡੀਏਟਲੀ ਹੀ ਲਾਗੂ ਕਰ ਦੇਣਾ ਚਾਹੀਦਾ। ਜੀ। ਤੇ ਫਿਰ ਵੀ ਸਾਡੇ ਕਾਫੀ ਭਾਈਚਾਰਾ ਨੇ ਕਾਫੀ ਜ਼ਿਲ੍ਹਿਆਂ ਦੇ ਵਿੱਚੋਂ ਇਹਨਾਂ ਨੂੰ ਡੀਸੀ ਦੇ ਰਾਹੀਂ ਸਰਕਾਰ ਨੂੰ ਮੈਮੋਰੰਡਮ ਦਿੱਤਾ ਕਿ ਇਹ ਜਲਦੀ ਲਾਗੂ ਕੀਤਾ ਜਾਵੇ। ਜਲਦੀ ਲਾਗੂ ਦਾ ਮਤਲਬ ਇਹ ਹੈ ਵੀ ਸਰਕਾਰ ਅੱਗੇ ਪਹਿਲਾਂ 20 ਸਾਲ ਕੇਸ ਚੱਲਦੇ ਨੂੰ ਹੋ ਗਿਆ, 20 ਸਾਲ ਉੱਦਾਂ ਸਟੇ ਲੱਗੀ ਰਹੀ, ਤੇ ਅਸੀਂ ਨਹੀਂ ਚਾਹੁੰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਫਿਰ ਇਹਨੂੰ ਰੋਕੀ ਰੱਖਣ ਵੀ ਹਾਲੇ ਅਸੀਂ ਲਾਗੂ ਕਰਨਾ। ਅਸੀਂ ਚਾਹੁੰਦੇ ਹਾਂ ਵੀ ਜਿੱਦੇ ਤੋਂ ਫੈਸਲਾ ਹੋ ਗਿਆ, ਆਉਣ ਵਾਲੇ ਸਮੇਂ 'ਚ ਜਿਹੜੀਆਂ ਵੀ ਨੌਕਰੀਆਂ ਨਿਕਲਦੀਆਂ ਨੇ ਜਾਂ ਕੋਈ ਵੀ ਅਹੁਦੇ ਨਿਕਲਦੇ ਜਾਂ ਸਰਕਾਰੀ, ਗੈਰ ਸਰਕਾਰੀ, ਉਹਦੇ ਵਿੱਚ ਜਿਹੜੇ ਵੀ 12.5% ਬਣਦਾ, ਇਮੀਡੀਏਟਲੀ ਲਾਗੂ ਹੋਣਾ।
ਤੇ ਸਰ, ਤੁਸੀਂ ਇਹ ਜਿਹੜਾ 12.5% ਜਿਹੜਾ ਕੋਟਾ ਹੈ, ਕੋਟੇ ਦੇ ਵਿੱਚ ਕੋਟਾ ਜਿਹੜਾ ਲਾਗੂ ਹੋਇਆ, ਤੁਸੀਂ ਚਾਹੁੰਦੇ ਆ ਕਿ ਸਰਕਾਰ ਇਸ ਨੂੰ ਲਾਗੂ ਕਰੇ ਪੂਰੇ ਪੰਜਾਬ ਦੇ ਵਿੱਚ। ਤੁਸੀਂ ਕੇਸ ਕੇਸ ਜਿਹੜੀ ਕਿਹੜੀ ਕਿਹੜੀ, ਕਹਿਣ ਦਾ ਮਤਲਬ ਕੀ ਆ, ਕਿਹੜੀ ਕਿਹੜੀ ਜੌਬਸ ਦੇ ਵਿੱਚ ਇਹਦੀ ਡਿਮਾਂਡ ਕਰਦੇ ਆ? ਐਜੂਕੇਸ਼ਨ ਦੇ ਵਿੱਚ ਜਾਂ ਮੈਡੀਕਲ ਲਾਈਨ ਦੇ ਵਿੱਚ ਜਾਂ ਸਰਕਾਰੀ ਵਿਭਾਗਾਂ ਦੇ ਵਿੱਚ ਤੁਸੀਂ ਕਿੱਥੇ ਕਿੱਥੇ ਇਹਦੀ ਡਿਮਾਂਡ ਕਰਦੇ ਆ? ਜਿਵੇਂ ਹੁਣ ਪੰਚਾਇਤੀ ਚੋਣਾਂ ਆਉਣ ਵਾਲੀਆਂ ਜਾਂ ਹੋਰ ਵੀ ਬਹੁਤ ਸਾਰੇ ਇਦਾਂ ਦੇ ਜਿਹੜੇ ਆ ਵਿਸ਼ੇ ਆ, ਤੁਸੀਂ ਕਿੱਥੇ ਕਿੱਥੇ ਇਹਦੀ ਡਿਮਾਂਡ ਕਰਦੇ 12.5% ਦੀ?
ਦੇਖੋ, ਜਿਹੜਾ ਤਾਂ ਸੁਪਰੀਮ ਕੋਰਟ ਦਾ ਫੈਸਲਾ, ਉਹ ਤਾਂ ਆਇਆ ਨੌਕਰੀਆਂ 'ਚ, ਲੇਕਿਨ ਸਾਡੀ ਸਰਕਾਰ ਅੱਗੇ ਮੰਗ ਹੈ ਕਿ ਵੀ ਜਿਹੜਾ ਰਾਜਨੀਤੀ ਵਿੱਚ ਵੀ ਸਾਨੂੰ 12.5% ਮਿਲਣਾ ਚਾਹੀਦਾ। ਜਿੱਦਾਂ ਕਿ ਐਮਐਲਏ ਦੇ ਵਿੱਚ 34 ਸੀਟਾਂ ਨੇ, 34 ਦੇ ਵਿੱਚ ਜਿਹੜੀਆਂ ਜਿੰਨੀਆਂ ਸੀਟਾਂ 50% ਸਾਡੀਆਂ ਬਣਦੀਆਂ 34 'ਚ, ਉਹ 'ਚ ਮਜ਼੍ਹਬੀ ਤੇ ਵਾਲਮੀਕਾਂ ਨੂੰ ਦਿੱਤੀਆਂ ਜਾਣ। ਐਮਪੀ ਦੀਆਂ ਚਾਰ ਨੇ, ਚਾਰ ਵਿੱਚੋਂ ਦੋ ਵਾਲਮੀਕ ਤੇ ਮਜ਼੍ਹਬੀ ਸਿੱਖਾਂ ਨੂੰ ਦਿੱਤੀਆਂ ਜਾਣ, ਤੇ ਜਿਹੜੀਆਂ ਹੈਗੀਆਂ ਨੇ ਅੱਗੋਂ ਸਰਪੰਚਾਂ ਦੇ ਇਲੈਕਸ਼ਨ ਆ ਰਿਹਾ, ਉਹਦੇ ਵਿੱਚ ਵੀ ਦਿੱਤੀਆਂ ਜਾਣ। ਕਿਉਂਕਿ ਜੇ ਸਰਕਾਰ ਦਿਲੋਂ ਚਾਹੁੰਦੀ ਹੈ ਕਿ ਵਾਲਮੀਕ ਤੇ ਮਜ਼੍ਹਬੀ ਨੂੰ ਉੱਪਰ ਉਠਾਉਣਾ ਚਾਹੁੰਦੀ ਹੈ ਔਰ ਵਾਕਈ ਇਹਨਾਂ ਨੂੰ ਹੱਕ ਦੇਣਾ ਚਾਹੁੰਦੀ ਹੈ, ਕਿਉਂਕਿ ਸਾਡੇ ਦੇਸ਼ ਨੂੰ ਆਜ਼ਾਦ ਹੋਏ ਨੂੰ ਇੰਨੇ ਸਾਲ ਹੋਣ ਤੋਂ ਬਾਵਜੂਦ ਵੀ ਇਹ ਪਿਛੜੇ ਰਹਿ ਗਏ, ਅਗਰ ਇਹਨੂੰ ਖਤਮ ਕਰਨਾ ਚਾਹੁੰਦੀ ਹੈ ਤੇ ਇਹਨਾਂ ਦੇ ਹੱਕ ਇਹਨਾਂ ਨੂੰ ਬੜੇ ਆਪਣੇ ਆਪ ਹੀ ਇਹਨਾਂ ਨੂੰ ਦੇਣੇ ਚਾਹੀਦੇ।
ਜੀ, ਤੇ ਜਿਵੇਂ ਹੁਣ ਲਾਸਟ ਵਿੱਚ ਮੈਂ ਵੀ ਬੇਨਤੀ ਕਰ ਦੇਣਾ ਚਾਹੁੰਦਾ ਕਿ ਇੱਕ ਜੇ ਸਰਕਾਰ ਇਸ ਚੀਜ਼ ਦੇ ਉੱਤੇ ਕੋਈ ਕਾਰਵਾਈ ਨਹੀਂ ਕਰਦੀ, ਹੁਣ ਸੈਸ਼ਨ ਹੋਣ ਵਾਲਾ, ਤੇ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਵੱਲੋਂ ਕੋਈ ਇਦਾਂ ਦਾ ਸੰਘਰਸ਼ ਵਿੱਢਿਆ ਜਾਵੇਗਾ ਜਿਹਦੇ ਨਾਲ ਸਰਕਾਰ ਦੀਆਂ ਕੰਨਾਂ ਤੱਕ ਆਵਾਜ਼ ਪਹੁੰਚ ਸਕੇ?
ਦੇਖੋ ਜੀ, ਆਮ ਪਬਲਿਕ ਕੋਲ ਔਰ ਸਾਡੇ ਸਮਾਜ ਕੋਲ ਇੱਕ ਹੀ ਹਥਿਆਰ ਹੈ, ਵੋਟ। ਜੇ ਸਰਕਾਰ ਇਹ 'ਤੇ ਨਹੀਂ ਕੁਛ ਕਰਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਾਰਪੋਰੇਸ਼ਨ ਇਲੈਕਸ਼ਨ ਆਣੇ ਆ, ਉਸ ਤੋਂ ਬਾਅਦ ਨਗਰ ਨਿਗਮ ਦੇ ਆਣੇ ਆ, ਨਗਰ ਪੰਚਾਇਤਾਂ ਦੇ ਆਣੇ ਆ, ਸਰਪੰਚਾਂ ਦੇ ਆਣੇ ਆ, ਤੇ ਮੈਂ ਤਾਂ ਇਹੀ ਆਪਣੀ ਸਮਾਜ ਨੂੰ ਮੰਗ ਕਰੂੰਗਾ ਕਿ ਵੀ ਇਹ ਸਰਕਾਰ ਨੂੰ ਦੱਸ ਦਿੱਤਾ ਜਾਵੇ ਵੀ ਜੇ ਤੁਸੀਂ ਸਾਡੇ ਹੱਕ ਮਾਰਦੇ ਹੋ ਤਾਂ ਸਾਨੂੰ ਆਪਣੇ ਹੱਕ ਲੈਣੇ ਆਉਂਦੇ ਆ।
ਜੀ, ਬਹੁਤ ਬਹੁਤ ਧੰਨਵਾਦ ਸਰ ਜੀ। ਜੈ ਵਾਲਮੀਕੀ।
ਹਰ ਹਰ ਵਾਲਮੀਕੀ, ਸਤਿਅਮੇਵ ਜਯਤੇ।